ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਆਸ਼ੀਸ਼ ਦੇਵੇ ਔਰ ਅੱਜ ਦੇ ਸਮੇਂ ਦੇ ਲਈ ਅਸੀਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੇਰੇ ਭਾਈਓ ਅਤੇ ਭੈਣੋ, ਇੱਕ ਵਾਰ ਫੇਰ ਮੈਂ ਪਰਮੇਸ਼ਵਰ ਦਾ ਦਾਸ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚੋਂ ਇੱਕ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਇਆ ਔਰ ਤੁਸੀਂ ਸਾਰਿਆਂ ਨੇ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਬਹੁਤ ਹੀ ਧਿਆਨ ਦੇ ਨਾਲ ਸੁਣਨਾ ਆ ਅਤੇ ਅੱਜ ਦੇ ਵਚਨਾਂ ਨੂੰ ਸਿੱਖਣਾ। ਜੋ ਅੱਜ ਦਾ ਟੌਪਿਕ ਹੈ, ਉਹ ਇਸ ਪ੍ਰਕਾਰ ਦੇ ਨਾਲ ਹੈ: ਜਾਦੂ ਟੂਣਾ ਤੁਹਾਡੇ ਪੈਰਾਂ ਦੇ ਹੇਠਾਂ। ਜਾਦੂ ਟੂਣੇ ਤੁਹਾਡੇ ਪੈਰਾਂ ਦੇ ਹੇਠਾਂ ਅੱਜ ਦਾ ਇਹ ਵਿਸ਼ਾ ਹੈ ਔਰ ਇਸ ਵਿਸ਼ੇ ਦੇ ਉੱਤੇ ਅਸੀਂ ਵਿਚਾਰ ਕਰਨਾ। ਔਰ ਵਿਸ਼ੇ ਦੇ ਉੱਤੇ ਵਿਚਾਰ ਕਰਨ ਤੋਂ ਪਹਿਲਾਂ ਮੇਰੀ ਆਪ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਕਿਰਪਾ ਕਰਕੇ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਚੈਨਲ ਦੇ ਰਾਹੀਂ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਆਉਂਦੀਆਂ ਨੇ ਹਰ ਰੋਜ਼ ਸਵੇਰ 6 ਵਜੇ, ਔਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਡੇ ਦੁਆਰਾ ਮਸੀਹੀ ਪ੍ਰਚਾਰ ਦੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ ਔਰ ਤੁਸੀਂ ਹਰ ਰੋਜ਼ ਨਵਾਂ ਪਰਮੇਸ਼ਵਰ ਦਾ ਵਚਨ ਪ੍ਰਾਪਤ ਕਰ ਸਕੋ ਔਰ ਹਰ ਰੋਜ਼ ਤੁਸੀਂ ਜੀਵਨ ਦੀ ਰੋਟੀ ਜੋ ਮਸੀਹ ਦਾ ਵਚਨ ਹੈ, ਤੁਸੀਂ ਉਹਨੂੰ ਆਪਣੇ ਜੀਵਨਾਂ 'ਚ ਲੈ ਸਕੋ। ਸੋ ਮੇਰੇ ਭਾਈ ਭੈਣੋ, ਜੇ ਕੋਈ ਤੁਹਾਡਾ ਪ੍ਰਾਰਥਨਾ ਵਿਸ਼ਾ ਤੇ ਤੁਸੀਂ ਸਾਨੂੰ comment ਆਂ ਦੇ ਵਿੱਚ ਲਿਖ ਕੇ ਭੇਜ ਦਿਓ। ਆਪਣਾ ਨਾਮ, ਪਤਾ, ਐਡਰੈਸ comment ਆਂ 'ਚ ਲਿਖ ਸਕਦੇ ਹੋ ਔਰ ਅਸੀਂ ਉਸ ਨੂੰ ਪੜ੍ਹਦੇ ਹਾਂ, ਰੀਡ ਕਰਦੇ ਹਾਂ ਔਰ ਜੋ ਵਿਸ਼ੇ ਪ੍ਰਾਰਥਨਾ ਦੇ ਹੁੰਦੇ ਆ ਉਹਨਾਂ ਨੂੰ ਅਸੀਂ ਇੱਕ ਕਾਪੀ ਦੇ ਉੱਤੇ ਲਿਖ ਕੇ ਉਹਨਾਂ ਲਈ ਪ੍ਰਾਰਥਨਾ ਵੀ ਕਰੀਦੀ ਹੈ। ਸੋ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਸਾਡੇ YouTube channel ਦੇ ਨਾਲ ਜੁੜੇ ਰਹੋ। ਸੋ ਅੱਜ ਮੈਂ ਇਸ ਵਿਸ਼ੇ ਦੇ ਉੱਤੇ ਵਿਚਾਰ ਕਰਨਾ ਚਾਹੁੰਦਾ ਕਿ ਜਾਦੂ ਟੂਣਾ ਤੁਹਾਡੇ ਪੈਰਾਂ ਦੇ ਥੱਲੇ। ਸੋ ਜਾਦੂ ਟੂਣਾ ਜੋ ਵੀ ਹੁੰਦਾ, ਅਕਸਰ ਹੀ ਲੋਕ ਇਸ ਦਾ ਨਾਮ ਸੁਣ ਕੇ ਡਰ ਜਾਂਦੇ। ਐਦਾਂ ਦਾ ਮਨ ਦੇ ਵਿੱਚ, ਐਦਾਂ ਦਾ ਦਿਲ ਦੇ ਵਿੱਚ, ਐਦਾਂ ਦਾ ਅਸੀਂ ਆਪਣੇ ਦਿਮਾਗ ਦੇ ਵਿੱਚ ਬਿਠਾ ਚੁੱਕੇ ਹਾਂ ਕਿ ਅਸੀਂ ਇਸ ਨਾਮ ਨੂੰ ਸੁਣਦਿਆਂ ਸਾਰ ਹੀ ਭੈ ਵਿੱਚ ਚਲੇ ਜਾਂਦੇ, ਅਸੀਂ ਇਸ ਨਾਮ ਨੂੰ ਸੁਣਦਿਆਂ ਸਾਰ ਹੀ ਡਰ ਵਿੱਚ ਚਲੇ ਜਾਂਦੇ। ਪਰ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਵੀ ਹਰ ਪ੍ਰਕਾਰ ਦਾ ਜਾਦੂ ਟੂਣਾ ਪਰਮੇਸ਼ਰ ਤੁਹਾਡੇ ਪੈਰਾਂ ਦੇ ਥੱਲੇ ਕਰੂਗਾ। ਹਰ ਤਰ੍ਹਾਂ ਦਾ ਜਾਦੂ ਟੂਣਾ ਪਰਮੇਸ਼ਰ ਤੁਹਾਡੇ ਪੈਰਾਂ ਦੇ ਹੇਠਾਂ ਕਰ ਦੂਗਾ। ਹਰ ਤਰ੍ਹਾਂ ਦਾ ਜਾਦੂ ਟੂਣਾ ਖੁਦਾ ਤੁਹਾਡੇ ਪੈਰਾਂ ਦੇ ਥੱਲੇ ਕਰੂਗਾ। ਔਰ ਜਿਹੜੇ ਵਾਕਈ ਯੀਸ਼ੂ ਮਸੀਹ ਦੀਆਂ ਆਗਿਆਵਾਂ ਨੂੰ ਮੰਨਣ ਵਾਲੇ ਆ, ਜਿਨ੍ਹਾਂ ਦਾ ਈਮਾਨ ਵਿਸ਼ਵਾਸ ਖਰਾ ਆ ਔਰ ਪਰਮੇਸ਼ਰ ਦੇ ਵਿੱਚ ਖਰੇ ਵਿਸ਼ਵਾਸ ਦੇ ਨਾਲ ਚੱਲਦੇ ਨੇ, ਪਰਮੇਸ਼ਰ ਉਹਨਾਂ ਦੇ ਜੀਵਨ ਦੇ ਅੰਦਰ ਆਪਣੀ ਦਇਆ ਨੂੰ ਪ੍ਰਗਟ ਕਰਦਾ ਹੈ। ਪਰਮੇਸ਼ਰ ਹਰੇਕ ਉਹ ਤਾਕਤ, ਜਿਹੜੀਆਂ ਤਾਕਤਾਂ ਅਸੀਂ ਆਪਣੀਆਂ ਅੱਖਾਂ ਦੇ ਨਾਲ ਨਹੀਂ ਦੇਖ ਸਕਦੇ, ਅਣਦੇਖੀਆਂ ਤਾਕਤਾਂ ਜਿਹੜੀਆਂ ਮਨੁੱਖ ਦੇ ਉੱਤੇ ਕੰਮ ਕਰਦੀਆਂ ਨੇ, ਪਰਮੇਸ਼ਰ ਉਹਨਾਂ ਨੂੰ ਤੁਹਾਡੇ ਉੱਤੇ ਕਿਸੇ ਪ੍ਰਕਾਰ ਦੇ ਨਾਲ ਹਮਲਾ ਨਹੀਂ ਕਰਨ ਦਿੰਦਾ। ਪਰਮੇਸ਼ਰ ਕਿਸੇ ਵੀ ਜਾਦੂ ਟੂਣੇ ਦੀ ਤਾਕਤ ਨੂੰ ਤੁਹਾਡੇ ਉੱਤੇ ਹਮਲਾ ਕਰਨ ਨਹੀਂ ਦਿੰਦਾ, ਬਲਕਿ ਪਰਮੇਸ਼ਰ ਤੁਹਾਡੇ ਪੈਰਾਂ ਦੇ ਹੇਠਾਂ ਹਰ ਪ੍ਰਕਾਰ ਦੇ ਜਾਦੂ ਟੂਣਿਆਂ ਦੀਆਂ ਤਾਕਤਾਂ ਨੂੰ ਸੁੱਟ ਦਿੰਦਾ, ਤੁਹਾਡੇ ਪੈਰਾਂ ਦੇ ਹੇਠਾਂ ਕਰ ਦਿੰਦਾ। ਇਸ ਲਈ ਮੇਰੇ ਭਾਈਓ ਭੈਣੋ, ਮੈਂ ਇਹੀ ਗੱਲ ਕਵਾਂਗਾ ਕਿ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਅੱਗੇ ਆਈਏ ਔਰ ਖੁਦਾ ਦੇ ਨਾਲ ਆਪਣੇ ਆਪ ਨੂੰ ਸੁਰੱਖਿਅਤ ਕਰੀਏ। ਹੁਣ ਗੱਲ ਜਾਦੂ ਟੂਣੇ ਦੀ ਮੈਂ ਕਰਦਾ ਹਾਂ। ਬਹੁਤ ਸਾਰੇ ਲੋਕ ਜਦੋਂ ਰਸਤੇ ਵਿੱਚ ਕੋਈ ਜਾਦੂ ਟੂਣਾ ਮਿਲਦਾ ਹੈ ਤੇ ਰਾਹ ਬਦਲ ਲੈਂਦੇ, ਲੰਘਣਾ ਪਸੰਦ ਨਹੀਂ ਕਰਦੇ। ਔਰ ਜਾਦੂ ਟੂਣਾ ਇੰਨਾ ਕੁ ਦਿਮਾਗ ਦੇ ਵਿੱਚ ਅਸੀਂ ਬਿਠਾ ਚੁੱਕੇ ਹਾਂ। ਮੈਨੂੰ ਬਹੁਤ ਸਾਰੇ ਫੋਨ ਆਉਂਦੇ ਆ ਔਰ ਕੀ ਕਹਿਣਗੇ, ਸਾਡੇ ਜੀ ਪਿੰਡ ਚੋਂ ਕਿਸੇ ਨੇ ਸਾਡੇ ਤੇ ਜਾਦੂ ਕਰ ਦਿੱਤਾ, ਸਾਡੇ ਤਾਂ ਜੀ ਕਿਸੇ ਨੇ ਗੁਆਂਢੀਆਂ ਚੋਂ ਸਾਡੇ ਤੇ ਜਾਦੂ ਕਰ ਦਿੱਤਾ, ਸਾਡੇ ਤਾਂ ਜੀ ਕਿਸੇ ਨੇ ਸਾਡੇ ਨੇੜੇ ਦੇ ਘਰ ਵਾਲਿਆਂ ਦੇ ਵਿੱਚੋਂ ਕਿਸੇ ਨੇ ਸਾਡੇ ਉੱਤੇ ਜਾਦੂ ਕਰ ਦਿੱਤਾ। ਪਰ ਮੈਂ ਇਹ ਗੱਲ ਕਵਾਂਗਾ, ਤੁਸੀਂ ਜਾਦੂ ਨੂੰ ਛੱਡੋ। ਜੇ ਕੋਈ ਤੁਹਾਡਾ ਕੁਝ ਵਿਗਾੜਨਾ ਵੀ ਚਾਹਵੇ, ਜੇ ਤੁਸੀਂ ਪਰਮੇਸ਼ਰ ਦੇ ਵਿੱਚ, ਪਰਮੇਸ਼ਵਰ ਦੀ ਸੁਰੱਖਿਆ ਦੇ ਵਿੱਚ ਹੋ, ਤਾਂ ਤੁਹਾਡਾ ਇੱਕ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਤੁਹਾਡਾ ਇੱਕ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਮੈਂ ਇੱਕ ਵਚਨ ਪੜ੍ਹਨਾ। ਆਪਣੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਦੇਖੀਆਂ ਅਣਦੇਖੀਆਂ ਤਾਕਤਾਂ ਦੇ ਨਾਲ ਲੜਨਾ ਚਾਹੁੰਦੇ ਤਾਂ ਤੁਹਾਨੂੰ ਕਿਹੜੀ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ? ਮੈਂ ਵਚਨ ਦੇ ਵਿੱਚੋਂ ਪੜ੍ਹਨਾ ਚਾਹੁੰਦਾ। ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੀਏ, ਮੇਰੇ ਨਾਲ ਪਰਮੇਸ਼ਰ ਦੇ ਪਵਿੱਤਰ ਵਚਨਾਂ ਨੂੰ ਖੋਲੀਏ। ਜ਼ਬੂਰਾਂ ਦੀ ਪੋਥੀ, ਮੇਰੇ ਨਾਲ ਪਰਮੇਸ਼ਰ ਦੇ ਵਚਨ ਨੂੰ ਖੋਲੋ। ਜ਼ਬੂਰਾਂ ਦੀ ਪੋਥੀ ਉਸ ਦਾ 91 ਨੰਬਰ ਜ਼ਬੂਰ ਕੱਢੋ। ਜ਼ਬੂਰਾਂ ਦੀ ਪੋਥੀ 91 ਨੰਬਰ ਜ਼ਬੂਰ ਕੱਢੀਏ। ਜ਼ਬੂਰਾਂ ਦੀ ਪੋਥੀ 91 ਨੰਬਰ ਜ਼ਬੂਰ ਅਸੀਂ ਪੜਾਂਗੇ। ਕੀ ਲਿਖਿਆ ਗਿਆ? ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ ਹੈ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਪਰਮੇਸ਼ਰ ਦੇ ਵਚਨ ਵਿੱਚ ਕੀ ਲਿਖਿਆ? ਜਿਹੜਾ ਅਤਿ ਮਹਾਨ ਦੀ ਓਟ ਵਿੱਚ ਵਸਦਾ, ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠਾਂ ਟਿਕੇਗਾ। ਜਿਹੜਾ ਉਹਦੀ ਓਟ ਵਿੱਚ ਵਸਦਾ, ਜਿਹੜਾ ਉਹਦੀ ਪਨਾਹ ਵਿੱਚ ਜਾਂਦਾ। ਜੇ ਤੁਸੀਂ ਅੱਜ ਯੀਸ਼ੂ ਮਸੀਹ ਦੀ ਓਟ ਵਿੱਚ ਹੋ, ਜੇ ਅੱਜ ਤੁਸੀਂ ਯੀਸ਼ੂ ਮਸੀਹ ਦੀ ਪਨਾਹ ਦੇ ਵਿੱਚ ਹੋ, ਜੇ ਅੱਜ ਤੁਸੀਂ ਯੀਸ਼ੂ ਮਸੀਹ ਦੇ ਕੋਲ ਆਏ ਹੋ, ਜੇ ਤੁਸੀਂ ਆਪਣਾ ਜੀਵਨ ਪ੍ਰਭੂ ਯੀਸ਼ੂ ਮਸੀਹ ਨੂੰ ਦੇ ਦਿੱਤਾ ਆ, ਜੇ ਤੁਸੀਂ ਆਪਣੀ ਜ਼ਿੰਦਗੀ ਪ੍ਰਭੂ ਯੀਸ਼ੂ ਮਸੀਹ ਨੂੰ ਦੇ ਦਿੱਤੀ ਹੈ, ਤਾਂ ਤੁਸੀਂ ਉਹਦੀ ਸਾਇਆ ਦੇ ਹੇਠ ਆਓ, ਉਹਦੇ ਸਾਏ ਦੇ ਹੇਠਾਂ ਆਓ। ਤੁਸੀਂ ਫਿਰ ਤੁਸੀਂ ਉਹਦੀ ਕਿਰਪਾ ਦੇ ਹੇਠ ਹੋ। ਮੇਰੇ ਭਾਈ ਭੈਣੋ, ਤੁਸੀਂ ਉਹਦੀ ਸੁਰੱਖਿਆ ਦੇ ਵਿੱਚ। ਫਿਰ ਪਰਮੇਸ਼ਵਰ ਦੀ ਸੁਰੱਖਿਆ ਤੁਹਾਡੇ ਨਾਲ ਹੈ। ਫਿਰ ਪਰਮੇਸ਼ਵਰ ਦੀ ਸੁਰੱਖਿਆ ਤੁਹਾਡੇ ਨਾਲ ਹੈ। ਫਿਰ ਖੁਦਾ ਦੀ ਸੁਰੱਖਿਆ ਤੁਹਾਡੇ ਅੰਗ ਸੰਗ ਹੈ। ਜੇ ਤੁਸੀਂ ਉਹਦੇ ਸਾਏ ਦੇ ਹੇਠਾਂ ਹੋ ਤਾਂ। ਜਿੱਦਾਂ ਹੁਣ ਛੱਤ ਦੇ ਹੇਠਾਂ ਆ ਗਏ ਆ, ਛੱਤ ਦੇ ਉੱਤੇ ਹੁਣ ਬਾਰਿਸ਼ ਪਵੇ, ਛੱਤ ਦੇ ਉੱਤੇ ਧੁੱਪ ਪਵੇ, ਛੱਤ ਦੇ ਉੱਤੇ ਬਰਫ਼ ਪਵੇ, ਛੱਤ ਦੇ ਉੱਤੇ ਕੁਝ ਵੀ ਪਵੇ, ਤੁਹਾਡਾ ਬਚਾਅ ਆ। ਐਦਾਂ ਹੀ ਆ, ਜਦੋਂ ਤੁਸੀਂ ਉਹਦੀ ਓਟ ਵਿੱਚ ਚਲੇ ਗਏ ਹੋ, ਜਦੋਂ ਯੀਸ਼ੂ ਮਸੀਹ ਦੇ ਚਰਨਾਂ ਵਿੱਚ ਤੁਸੀਂ ਚਲੇ ਗਏ ਹੋ, ਜਦੋਂ ਆਪਣੇ ਆਪ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਅੱਗੇ ਨੀਵਾਂ ਕਰ ਦਿੱਤਾ, ਫਿਰ ਤੁਸੀਂ ਉਹਦੀ ਸਾਇਆ ਦੇ ਹੇਠ ਆਓ, ਉਹਦੇ ਸਾਏ ਦੇ ਹੇਠ ਆਓ। ਸਾਏ ਦਾ ਮਤਲਬ ਕੀ ਹੈ? ਤੁਸੀਂ ਉਹਦੀ ਸੁਰੱਖਿਆ ਦੇ ਵਿੱਚ ਹੋ। ਤੇ ਜਦੋਂ ਤੁਸੀਂ ਉਹਦੀ ਸੁਰੱਖਿਆ ਦੇ ਵਿੱਚ ਹੋ, ਤੇ ਫੇਰ ਕੋਈ ਆਫਤ, ਕੋਈ ਵੀ ਐਸੀ ਤਾਕਤ ਜਿਹੜੀ ਅਣਦੇਖੀ ਹੈ, ਤੁਹਾਡਾ ਫਿਰ ਵਾਲ ਵਿੰਗਾ ਨਹੀਂ ਕਰ ਸਕਦੀ। ਕੋਈ ਵੀ ਐਸੀ ਤਾਕਤ, ਕਿੱਡੀ ਮਰਜ਼ੀ ਵੱਡੀ ਕੋਈ ਦੁਨੀਆ ਦੀ ਤਾਕਤ ਹੈ, ਕਿੰਨਾ ਮਰਜ਼ੀ ਵੱਡਾ ਕੋਈ ਟੂਣਾ ਆ, ਜਿੰਨਾ ਮਰਜ਼ੀ ਵੱਡਾ ਕੋਈ ਇਲਮ ਆ, ਜਦੋਂ ਤੁਸੀਂ ਪਰਮੇਸ਼ਰ ਦੀ ਸੁਰੱਖਿਆ ਦੇ ਹੇਠਾਂ ਹੋ ਨਾ, ਫਿਰ ਕੋਈ ਟੂਣਾ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕੋਈ ਟੂਣਾ ਵੀ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦਾ। ਖੁਦਾ ਹਰੇਕ ਜਾਦੂ ਟੂਣੇ ਨੂੰ ਤੁਹਾਡੇ ਪੈਰਾਂ ਦੇ ਹੇਠਾਂ ਕਰ ਦਿੰਦਾ। ਪੌਲਸ ਪ੍ਰਚਾਰ ਕਰਨ ਲਈ ਜਾਂਦਾ ਸੀ, ਪੌਲਸ ਸਲਾਸ। ਪੌਲਸ ਤੇ ਸਲਾਸ ਜਦੋਂ ਪ੍ਰਚਾਰ ਕਰਨ ਲਈ ਜਾਂਦੇ ਸੀ, ਇੱਕ ਔਰਤ ਸੀ ਜਿਹਦੇ ਵਿੱਚ ਭੇਤ ਬੁੱਝਣ ਦੀ ਲਿਖਿਆ ਆਤਮਾ ਸੀ, ਟੇਵੇਂ ਲਾਉਂਦੀ ਸੀ, ਲੋਕਾਂ ਨੂੰ ਆਪਣੀਆਂ ਵਿੱਦਿਆ ਦੇ ਨਾਲ, ਆਪਣੀ ਕਾਲੀ ਵਿੱਦਿਆ ਦੇ ਨਾਲ ਆਪਣੇ ਪਿੱਛੇ ਲਾ ਕੇ ਬਹੁਤਾ ਮੋਟਾ ਪੈਸਾ ਕਮਾਉਂਦੀ ਸੀ। ਪਰ ਜਦੋਂ ਰੱਬ ਦੇ ਪ੍ਰੇਮੀ, ਰੱਬ ਦੇ daas ਪੌਲਸ ਤੇ ਸਲਾਸ ਉੱਥੋਂ ਦੀ ਲੰਘਦੇ ਸੀ ਤੇ ਕਹਿੰਦੀ ਹੈ, ਇਹ ਪਰਮੇਸ਼ਰ ਦੇ, ਇਹ ਮਹਾਂ ਪਰਮੇਸ਼ਰ ਦੇ ਪੁਰਖ ਹੈ, ਇਹ ਪਰਮੇਸ਼ਰ ਦੇ ਬੰਦੇ ਹੈ, ਇਹ ਪਰਮੇਸ਼ਰ ਦੇ daas ਹੈ। ਹਰ ਰੋਜ਼ ਇਦਾਂ ਕਹਿੰਦੀ ਹੈ। ਇੱਕ ਦਿਨ ਪੌਲਸ ਨੂੰ ਖਿਝ ਆਈ ਤੇ ਉਹਨੇ ਪਿਛਾਂਹ ਮੁੜ ਕੇ ਉਹਨੂੰ ਆਖਿਆ, ਮੈਂ ਤੈਨੂੰ ਯੀਸ਼ੂ ਮਸੀਹ ਦੇ ਨਾਮ ਵਿੱਚ ਆਖਦਾ, ਇਹਦੇ ਵਿੱਚੋਂ ਨਿਕਲ ਜਾ। ਇੰਨੀ ਗੱਲ ਕਹਿੰਦਿਆਂ ਸਾਰ ਉਸ ਔਰਤ ਦੇ ਵਿੱਚੋਂ ਦੁਸ਼ਟ ਆਤਮਾ ਨਿਕਲ ਗਈ ਤੇ ਜਿਹੜੀ ਟੇਵੇਂ ਲਾਉਂਦੀ ਸੀ, ਜਿਹੜੀ ਦੱਸਦੀ ਸੀ ਲੋਕਾਂ ਦਾ ਭਵਿੱਖ ਦੱਸਦੀ ਸੀ, ਜਿਹੜੀ ਲੋਕਾਂ ਦਾ ਲੁਕਿਆ ਛੁਪਿਆ ਡਾਟਾ ਦੱਸਦੀ ਸੀ, ਜਦੋਂ ਉਸ ਔਰਤ ਦੇ ਵਿੱਚੋਂ ਨਿਕਲ ਗਈ ਤੇ ਉਹਨਾਂ ਦਾ ਕਾਰੋਬਾਰ ਬੰਦ ਹੋ ਗਿਆ। ਜਦੋਂ ਕਾਰੋਬਾਰ ਬੰਦ ਹੋ ਗਿਆ ਤੇ ਰੱਬ ਦਾ daas ਜਿਹੜਾ, ਰੱਬ ਦੇ ਸੇਵਕ ਜਿਹੜੇ ਆ, ਹੁਣ ਉਹਨਾਂ ਉੱਤੇ ਉਹਨਾਂ ਬੰਦਿਆਂ ਨੂੰ ਗੁੱਸਾ ਆਉਂਦਾ ਕਿ ਜਿਨ੍ਹਾਂ ਦਾ ਘਰ, ਉਹ ਚੱਕ ਕੇ ਪੌਲਸ ਤੇ ਸਲਾਸ ਨੂੰ ਜੇਲ੍ਹ ਵਿੱਚ ਸੁੱਟ ਦਿੰਦੇ। ਤੇ ਜਿੱਥੇ ਅੱਧੀ ਰਾਤ ਦੇ ਵੇਲੇ ਖੁਦਾ ਆਪਣੇ ਬੰਦਿਆਂ ਦੀ ਪ੍ਰਾਰਥਨਾ ਨੂੰ ਸੁਣਦਾ ਆ, ਜਦੋਂ ਅੱਧੀ ਰਾਤ ਦੇ ਤਕਰੀਬਨ ਉਸ ਸਮੇਂ ਤੇ ਪ੍ਰਾਰਥਨਾ ਤੇ ਭਜਨ ਗਾ ਰਹੇ ਸੀਗੇ, ਉਸ ਸਮੇਂ ਪਰਮੇਸ਼ਰ ਉਹਨਾਂ ਦੀ ਬੇਨਤੀ ਨੂੰ ਸੁਣ ਕੇ ਉਹਨਾਂ ਦਾ ਉੱਤਰ ਦਿੰਦਾ ਆ। ਮੇਰੇ ਭਾਈਓ ਭੈਣੋ, ਮੈਂ ਇਹੀ ਗੱਲ ਕਵਾਂਗਾ ਕਿ ਖੁਦਾ ਜਿਹੜਾ ਆ ਬਹੁਤ ਮਹਾਨ ਪਰਮੇਸ਼ਰ ਹੈ, ਉਹ ਬਹੁਤ ਦਿਆਲੂ ਪਰਮੇਸ਼ਰ ਹੈ, ਉਹ ਪ੍ਰਾਰਥਨਾਵਾਂ ਨੂੰ ਸੁਣਨ ਵਾਲਾ ਪਰਮੇਸ਼ਰ ਹੈ, ਉਹ ਬੇਨਤੀਆਂ ਨੂੰ ਸੁਣਨ ਵਾਲਾ ਪਰਮੇਸ਼ਰ ਹੈ, ਉਹ ਬੇਨਤੀਆਂ ਦੇ ਉੱਤੇ ਕੰਨ ਲਾਉਣ ਵਾਲਾ ਪਰਮੇਸ਼ਰ ਹੈ। ਸੋ ਇਸੇ ਲਈ ਮੈਂ ਇਹ ਗੱਲ ਕਹਿਣੀ ਚਾਹੁੰਦਾ ਹਾਂ, ਕਿ ਖੁਦਾ ਦੇ ਨਾਮ ਵਿੱਚ ਹਰੇਕ ਵਿੱਦਿਆ, ਹਰੇਕ ਇਲਮ, ਹਰੇਕ ਕਾਲਾ ਇਲਮ, ਹਰੇਕ ਤਰ੍ਹਾਂ ਦੀ ਬੁਰੀ ਤਾਕਤ ਖੁਦਾਵੰਦ ਦੇ ਨਾਮ ਵਿੱਚ ਫੇਲ ਹੈ। ਹਰੇਕ ਤਰ੍ਹਾਂ ਦੀਆਂ ਤਾਕਤਾਂ ਯੀਸ਼ੂ ਮਸੀਹ ਦੇ ਪਵਿੱਤਰ ਨਾਂ ਦੇ ਵਿੱਚ ਫੇਲ ਹੀ ਫੇਲ ਹੈ। ਇਸ ਲਈ ਮੈਂ ਇਹ ਗੱਲ ਕਹਾਂਗਾ, ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ, ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਸਿਰਜਣਹਾਰ ਪਰਮੇਸ਼ਰ ਦੀ ਮਹਿਮਾ ਕਰੀਏ, ਆਪਣੇ ਸਿਰਜਣਹਾਰ ਪਰਮੇਸ਼ਰ ਦੀ ਵਡਿਆਈ ਕਰੀਏ, ਆਪਣੇ ਸਿਰਜਣਹਾਰ ਪ੍ਰਭੂ ਦੀ ਮਹਿਮਾ ਕਰੀਏ। ਔਰ ਜੇ ਤੁਸੀਂ ਪ੍ਰਭੂ ਦੀ ਮਹਿਮਾ ਕਰਨ ਵਾਲੇ ਹੋ ਤੇ ਕੋਈ ਇਲਮ, ਕੋਈ ਜਾਦੂ, ਕੋਈ ਟੂਣਾ ਤੁਹਾਡਾ ਵਾਲ ਵੀ ਵਿੰਗਾ ਕਰ ਨਹੀਂ ਸਕਦਾ। ਔਰ ਜਦੋਂ ਅਸੀਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਹਾਂ, ਮੈਂ ਇੱਕ ਵਚਨ ਪੜ੍ਹਾਂਗਾ ਹੋਰ ਤੁਹਾਡੇ ਨਾਲ, ਇੱਕ ਵਚਨ ਪੜ੍ਹਨ ਵਾਸਤੇ ਜਾ ਰਿਹਾ। ਗਿਣਤੀ ਦੀ ਕਿਤਾਬ, ਮੇਰੇ ਨਾਲ ਪਵਿੱਤਰ ਬਾਈਬਲ ਖੋਲੋ। ਗਿਣਤੀ ਦੀ ਕਿਤਾਬ ਉਸ ਦਾ 23 ਅਧਿਆਇ, ਉਸ ਦੇ 23 ਵਚਨ ਨੂੰ ਪੜ੍ਹਾਂਗੇ ਆਪਾਂ। ਗਿਣਤੀ ਦੀ ਕਿਤਾਬ 23 ਅਧਿਆਇ ਉਸ ਦਾ 23 ਵਚਨ ਪੜ੍ਹਦੇ, ਉੱਥੇ ਲਿਖਿਆ, ਯਾਕੂਬ ਉੱਤੇ ਜਾਦੂ ਨਹੀਂ ਚੱਲਦਾ, ਨਾ ਇਸਰਾਏਲ ਉੱਤੇ ਫਾਲ। ਹੁਣ ਯਾਕੂਬ ਅਤੇ ਇਸਰਾਏਲ ਵਿਖੇ ਆਖਿਆ ਜਾਵੇਗਾ, ਪਰਮੇਸ਼ਵਰ ਨੇ ਕੀ ਕੀਤਾ। ਮੇਰੇ ਭਾਈ ਭੈਣੋ, ਲਿਖਿਆ ਯਾਕੂਬ ਉੱਤੇ ਕੋਈ ਜਾਦੂ ਨਹੀਂ ਚੱਲਦਾ ਤੇ ਇਸਰਾਏਲ ਉੱਤੇ ਕੋਈ ਫਾਲ ਨਹੀਂ ਚੱਲਦਾ। ਯਾਕੂਬ ਦਾ ਹੀ ਦੂਜਾ ਨਾਂ ਇਸਰਾਏਲ ਆ, ਤੇ ਹੁਣ ਆਤਮਿਕ ਇਸਰਾਏਲ ਅਸੀਂ ਆ, ਰੂਹਾਨੀ ਤੌਰ ਤੇ ਅਸੀਂ ਆ ਪਰਮੇਸ਼ਰ ਦਾ ਇਸਰਾਏਲ, ਆਤਮਿਕ ਇਸਰਾਏਲ ਅਸੀਂ ਆ। ਉਹ ਇਸਰਾਏਲ ਤੇ ਉਹ ਹੈ ਜਿਹਨੇ ਪਰਮੇਸ਼ਰ ਨੂੰ ਭੁਲਾ ਦਿੱਤਾ, ਜਿਹਨੇ ਕਬੂਲ ਨਾ ਕੀਤਾ। ਉਹ ਕਹਿੰਦਾ ਆਪਣਿਆਂ ਵਿੱਚ ਆਇਆ ਪਰ ਆਪਣਿਆਂ ਨੇ ਉਹਨੂੰ ਕੀ ਨਹੀਂ ਕੀਤਾ, ਕਬੂਲ ਨਹੀਂ ਕੀਤਾ। ਤੇ ਅੱਜ ਪਰਾਈਆਂ ਕੌਮਾਂ ਨੇ ਯੀਸ਼ੂ ਮਸੀਹ ਨੂੰ ਕਬੂਲ ਕੀਤਾ ਹੈ। ਰੂਹਾਨੀ ਤੌਰ ਤੇ, ਆਤਮਿਕ ਤੌਰ ਤੇ ਇਸਰਾਏਲ ਹੁਣ ਅਸੀਂ ਆ ਉਹਦਾ। ਔਰ ਮੇਰੇ ਭਾਈ ਭੈਣੋ, ਇੱਥੇ ਲਿਖਿਆ ਯਾਕੂਬ ਉੱਤੇ ਕੋਈ ਜਾਦੂ ਨਹੀਂ ਚੱਲਦਾ, ਇਸਰਾਏਲ ਉੱਤੇ ਕੋਈ ਫਾਲ ਨਹੀਂ ਚੱਲਦਾ। ਯਾਕੂਬ ਤੇ ਇਸਰਾਏਲ ਦੇ ਵਿਖੇ ਇਹ ਆਖਿਆ ਜਾਊਗਾ, ਪਰਮੇਸ਼ਰ ਨੇ ਕੀ ਕੀਤਾ ਹੈ। ਮੇਰੇ ਭਾਈ ਭੈਣੋ, ਹੁਣ ਜੇ ਆਤਮਿਕ ਇਸਰਾਏਲ ਅਸੀਂ ਆ, ਉਸ ਇਸਰਾਏਲ ਦੇ ਘਰਾਣੇ ਦੇ ਮੈਂਬਰ ਅਸੀਂ ਵੀ ਆ, ਉਸ ਪਰਜਾ ਦਾ ਹਿੱਸੇਦਾਰ ਅਸੀਂ ਵੀ ਆ, ਤੇ ਪਰਮੇਸ਼ਰ ਸਾਡੇ ਤੇ ਕਿਸੇ ਪ੍ਰਕਾਰ ਦਾ ਜਾਦੂ ਚੱਲਣ ਨਹੀਂ ਦੇਵੇਗਾ। ਖੁਦਾ ਦੇ ਲੋਕਾਂ ਤੇ ਕੋਈ ਜਾਦੂ ਨਹੀਂ ਚੱਲਦਾ, ਖੁਦਾ ਦੇ ਬੰਦਿਆਂ ਤੇ ਕੋਈ ਜਾਦੂ ਨਹੀਂ ਚੱਲਦਾ, ਖੁਦਾ ਦੇ ਬੰਦਿਆਂ ਤੇ ਕੋਈ ਇਲਮ ਨਹੀਂ ਚੱਲਦਾ। ਇਸ ਲਈ ਮੇਰੇ ਭਾਈ ਭੈਣੋ, ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਸਾਡੇ ਲਈ ਅਤੀ ਜ਼ਿਆਦਾ ਜ਼ਰੂਰੀ ਹੈ ਕਿ ਆਪਣਾ ਵਿਸ਼ਵਾਸ ਵਿੱਚ ਪੱਕੇ ਹੋਈਏ, ਅਸੀਂ ਈਮਾਨ ਵਿੱਚ ਪੱਕੇ ਹੋਈਏ।
ਅਸੀਂ ਯੀਸ਼ੂ ਮਸੀਹ ਦੇ ਪੱਕੇ ਭਰੋਸੇ ਦੇ ਨਾਲ ਚੱਲ ਸਕੀਏ ਔਰ ਯੀਸ਼ੂ ਮਸੀਹ ਤੇ ਇੰਨਾ ਕੁ ਵਿਸ਼ਵਾਸ ਕਰੀਏ ਕਿ ਸਾਨੂੰ ਕਿਸੇ ਗੱਲ ਦਾ ਘਾਟਾ ਨਾ ਹੋਵੇ, ਸਾਨੂੰ ਕਿਸੇ ਗੱਲ ਦੀ ਥੋੜ ਨਾ ਹੋਵੇ, ਸਾਨੂੰ ਕਿਸੇ ਗੱਲ ਦੀ ਕੋਈ ਘਾਟ ਨਾ ਹੋਵੇ। ਸੋ ਮੈਂ ਇਹੀ ਗੱਲ ਕਵਾਂਗਾ, ਜੇ ਤੁਸੀਂ ਚਾਹੁੰਦੇ ਹੋ ਕਿ ਸਾਰੇ ਜਾਦੂ ਟੂਣੇ ਸਾਡੇ ਪੈਰਾਂ ਦੇ ਥੱਲੇ ਹੋਣ ਤੇ ਯੀਸ਼ੂ ਮਸੀਹ ਨੂੰ ਆਪਣੀਆਂ ਜ਼ਿੰਦਗੀਆਂ 'ਚ ਅਪਣਾਓ। ਯੀਸ਼ੂ ਮਸੀਹ ਦਾ ਤੁਹਾਡੀਆਂ ਜ਼ਿੰਦਗੀਆਂ ਵਿੱਚ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਯੀਸ਼ੂ ਮਸੀਹ ਤੁਹਾਡੀਆਂ ਜ਼ਿੰਦਗੀਆਂ ਵਿੱਚ ਹੋਵੇਗਾ ਤੇ ਫੇਰ ਕਿਸੇ ਗੱਲ ਦਾ ਘਾਟਾ ਨਹੀਂ ਹੋਵੇਗਾ, ਫੇਰ ਕਿਸੇ ਗੱਲ ਦੀ ਥੋੜ ਨਹੀਂ ਹੋਵੇਗੀ, ਫੇਰ ਕਿਸੇ ਗੱਲ ਦੀ ਥੋੜ ਤੇ ਘਾਟ ਨਹੀਂ ਹੋਵੇਗੀ। ਇਸ ਲਈ ਮੇਰੇ ਭਾਈ ਭੈਣੋ, ਮੈਂ ਇਹੀ ਗੱਲ ਕਵਾਂਗਾ ਕਿ ਅੱਜ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਸਿਰਜਣਹਾਰ ਪ੍ਰਭੂ ਦੇ ਅਧੀਨ ਹੋਈਏ ਤੇ ਸਾਰੀਆਂ ਦੁਨੀਆ ਦੀਆਂ ਤਾਕਤਾਂ ਨੂੰ ਪਰਮੇਸ਼ਰ ਤੁਹਾਡੇ ਅਧੀਨ ਕਰ ਦੂਗਾ। ਦੁਨੀਆ ਦੀਆਂ ਸਾਰੀਆਂ ਤਾਕਤਾਂ ਜਿਹੜੀਆਂ ਆ ਉਹ ਤੁਹਾਡੇ ਅਧੀਨ ਕੀਤੀਆਂ ਜਾਣਗੀਆਂ। ਕੋਈ ਐਸੀ ਤਾਕਤ ਨਹੀਂ ਹੈ ਜਿਹੜੀ ਤੁਹਾਡੇ ਅਧੀਨ ਕੀਤੀ ਨਾ ਜਾਵੇ। ਔਰ ਇਹ ਜਾਦੂ ਟੂਣੇ ਜਿਹੜੇ ਆ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਕਈ ਕਹਿੰਦੇ ਆ ਭਾਈ ਸਾਹਿਬ ਜੀ, ਸਾਡੇ ਨਾ ਕਿਸੇ ਨੇ ਪੁੜੀ ਬੰਨ੍ਹ ਕੇ ਸੁੱਟ ਦਿੱਤੀ ਹੈ ਕੋਈ ਚੀਜ਼ਾਂ, ਮੇਖਾਂ ਪਾ ਦਿੱਤੀਆਂ, ਮਾਂਹ ਪਾ ਦਿੱਤੇ, ਉਰਾ ਪੁਰਾ ਪਾ ਕੇ ਸਾਡੇ ਘਰ ਦੇ ਗੇਟ ਮੂਹਰੇ ਸੁੱਟ ਦਿੱਤਾ, ਸਾਡਾ ਕੰਮ ਨਹੀਂ ਚੱਲਦਾ। ਮੈਂ ਇੱਕ ਗੱਲ ਕਵਾਂ, ਤੁਸੀਂ ਪੁੜੀਆਂ ਨੂੰ ਛੱਡੋ, ਤੁਸੀਂ ਕੋਈ ਬੋਰੀਆਂ ਭਰ ਕੇ ਵੀ ਕੋਈ ਸੁੱਟ ਜਾਵੇ ਤਾਂ ਵੀ ਤੁਹਾਡੇ ਸਿਰ ਦਾ ਵਾਲ ਵਿੰਗਾ ਨਹੀਂ ਹੋ ਸਕਦਾ। ਜੇ ਕੋਈ ਬੋਰੀਆਂ ਭਰ ਕੇ ਵੀ ਤੁਹਾਡੇ ਘਰ 'ਚ ਸੁੱਟ ਜੇ ਤਾਂ ਵੀ ਤੁਹਾਡੇ ਸਿਰ ਦਾ ਵਾਲ ਵਿੰਗਾ ਨਹੀਂ ਹੋ ਸਕਦਾ। ਤੇ ਹੁਣ ਮੈਂ ਇਹ ਗੱਲ ਕਵਾਂ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਖੁਦਾ ਦੀ ਸੁਰੱਖਿਆ ਸਾਡੇ ਨਾਲ ਹੋਵੇ, ਉਹਦੇ ਤੇ ਭਰੋਸਾ ਰੱਖੋ। ਕੋਈ ਟੂਣਾ, ਕੋਈ ਜਾਦੂ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦਾ। ਕੋਈ ਦੁਨੀਆ ਦੀ ਤਾਕਤ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦੀ। ਕੋਈ ਦੁਨੀਆ ਦੀ ਸ਼ਕਤੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦੀ। ਇਸ ਲਈ ਮੇਰੇ ਭਾਈਓ ਭੈਣੋ, ਮੈਂ ਇਹੀ ਗੱਲ ਕਵਾਂਗਾ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਅਸੀਂ ਆਪਣੇ ਸਿਰਜਣਹਾਰ, ਅਸੀਂ ਆਪਣੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਨੂੰ ਚੇਤੇ ਰੱਖੀਏ, ਅਸੀਂ ਆਪਣੇ ਮੁਕਤੀਦਾਤਾ ਯੀਸ਼ੂ ਮਸੀਹ ਦੀ ਮਹਿਮਾ ਕਰੀਏ। ਔਰ ਮੈਂ ਇਹੀ ਕਵਾਂਗਾ, ਉਹਦੇ ਅਧੀਨ ਹੋ ਜਾਓ ਤਾਂ ਸਭ ਕੁਝ ਤੁਹਾਡੇ ਅਧੀਨ ਕਰ ਦੂਗਾ, ਕਿਉਂਕਿ ਉਹਨੇ ਤੁਹਾਨੂੰ ਵੈਰੀ ਦੀਆਂ ਸਾਰੀਆਂ ਸ਼ਕਤੀਆਂ ਦੇ ਉੱਤੇ ਅਧਿਕਾਰ ਦਿੱਤਾ, ਤੁਹਾਨੂੰ ਸੱਪ ਠੂਹੇ ਲਤਾੜਨ ਦਾ ਅਧਿਕਾਰ ਦਿੱਤਾ। ਔਰ ਵਚਨ ਕਹਿੰਦਾ ਆ ਕੋਈ ਚੀਜ਼ ਵੀ ਤੁਹਾਡਾ ਵਾਲ ਵਿੰਗਾ ਨਹੀਂ ਕਰ ਸਕਦੀ। ਇੱਕ ਵਚਨ ਹੋਰ ਪੜੋ ਮੇਰੇ ਨਾਲ, 91 ਨੰਬਰ ਜ਼ਬੂਰ ਕੱਢੀਏ ਮੇਰੇ ਨਾਲ, ਪਰਮੇਸ਼ਰ ਦੇ ਵਚਨ ਦੇ ਵਿੱਚੋਂ 91 ਨੰਬਰ ਜ਼ਬੂਰ। ਔਰ ਇੱਥੇ ਕੀ ਲਿਖਿਆ?
91 ਨੰਬਰ ਜ਼ਬੂਰ ਉਹਦੇ 4 ਵਚਨ ਚ ਲਿਖਿਆ, ਉਹ ਆਪਣੇ ਖੰਭਾਂ ਨਾਲ ਤੈਨੂੰ ਢੱਕ ਲਵੇਗਾ, ਤੂੰ ਉਹਦੇ ਪਰਾਂ ਹੇਠ ਪਨਾਹ ਲਵੇਂਗਾ। ਇੱਕ ਪੰਛੀ ਜਿੱਦਾਂ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਦੇ ਹੇਠਾਂ ਢੱਕ ਲੈਂਦਾ, ਜਿਵੇਂ ਮੁਰਗੀ ਆਪਣੇ ਬੱਚਿਆਂ ਨੂੰ ਆਪਣੇ ਖੰਭਾਂ ਹੇਠਾਂ ਢੱਕ ਲੈਂਦੀ ਹੈ, ਇਸੇ ਤਰ੍ਹਾਂ ਪਰਮੇਸ਼ਵਰ ਆਪਣੀ ਸੁਰੱਖਿਆ ਦੇ ਵਿੱਚ ਤੁਹਾਨੂੰ ਲੈ ਲਊਗਾ। ਇਸੇ ਤਰ੍ਹਾਂ ਤੁਹਾਡਾ ਪਰਮੇਸ਼ਰ ਆਪਣੀ ਸੁਰੱਖਿਆ ਦੇ ਵਿੱਚ ਤੁਹਾਨੂੰ ਕੀ ਕਰੇਗਾ? ਲੈ ਲਵੇਗਾ। ਔਰ ਪਰਮੇਸ਼ਰ ਦਾ ਵਚਨ ਕਹਿੰਦਾ ਤੁਹਾਨੂੰ ਕਿਸੇ ਪ੍ਰਕਾਰ ਦੇ ਨਾਲ ਹਾਨੀ ਹੋਣ ਨਹੀਂ ਦੇਵੇਗਾ। ਔਰ ਅਗਲੇ ਵਚਨ ਦੇ ਵਿੱਚ ਕੀ ਕਹਿੰਦਾ? ਉਹਦੀ ਸਚਾਈ ਇੱਕ ਢਾਲ ਤੇ ਫਰੀ ਹੈ, ਤੂੰ ਰਾਤ ਦੇ ਭੈਜਲ ਤੋਂ ਨਾ ਡਰੇਂਗਾ, ਨਾ ਦਿਨ ਦੇ ਉੜਦੇ ਬਾਣ ਤੋਂ, ਨਾ ਰਾਤ ਵਿੱਚ ਚੱਲਣ ਵਾਲੀ ਕੋਈ ਸ਼ਕਤੀ ਤੋਂ, ਨਾ ਦਿਨ ਵਿੱਚ ਕੰਮ ਕਰਨ ਵਾਲੀ ਕੋਈ ਤਾਕਤ ਤੋਂ। ਤੂੰ ਡਰੇਂਗਾ ਨਹੀਂ, ਤੂੰ ਦਲੇਰ ਹੋਵੇਂਗਾ ਤੇ ਤੂੰ ਉਹਦਾ ਸਿਰ ਕੁਚਲੇਂਗਾ। ਔਰ ਅੱਗੇ ਲਿਖਿਆ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਹੈ। ਤੇਰੇ ਮੁੱਢ ਹਜ਼ਾਰ, ਤੇਰੇ ਸੱਜੇ ਹੱਥ 10,000 ਡਿੱਗਣਗੇ, ਪਰ ਤੇਰੇ ਨੇੜੇ ਨਾ ਆਵੇਗੀ। ਕੇਵਲ ਤੂੰ ਆਪਣੀਆਂ ਅੱਖਾਂ ਨਾਲ ਨਿਗਾਹ ਕਰੇਂਗਾ ਅਤੇ ਦੁਸ਼ਟਾਂ ਦਾ ਬਦਲਾ ਵੇਖੇਂਗਾ। ਮੇਰੇ ਭਾਈਓ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਸਾਨੂੰ ਦੱਸਦਾ ਆ, ਤੂੰ ਆਪਣੀਆਂ ਅੱਖਾਂ ਦੇ ਨਾਲ ਨਿਗਾਹ ਹੀ ਕਰੇਂਗਾ ਤੇ ਤੂੰ ਬਦਲਾ ਵੇਖੇਂਗਾ। ਮੇਰੇ ਭਾਈ ਭੈਣੋ, ਜਿਸ ਤਰਫ ਵੀ ਨਿਗਾਹ ਹੀ ਘੁਮਾ ਦਿਓਗੇ ਨਾ, ਖੁਦਾ ਤੁਹਾਨੂੰ ਫਤਿਹਮੰਦ ਕਰ ਦੂਗਾ। ਤੁਹਾਡੇ ਵਿਰੁੱਧ ਉੱਠਣ ਵਾਲੀਆਂ ਸ਼ਕਤੀਆਂ ਤੁਹਾਡੇ ਅੱਗੇ ਢਹਿ ਢੇਰੀ ਕਰ ਦੂਗਾ। ਖੁਦਾ ਤੁਹਾਡੇ ਵੇਖਣ ਸ਼ਕਤੀ ਵਿੱਚ ਵੀ ਇੰਨੀ ਤਾਕਤ ਪ੍ਰਦਾਨ ਕਰੇਗਾ। ਖੁਦਾ ਤੁਹਾਡੇ ਕਦਮਾਂ ਨੂੰ ਮੁਬਾਰਕ ਕਰ ਦੇਗਾ। ਕੋਈ ਇਲਮ ਇਦਾਂ ਦਾ ਬਣਿਆ ਹੀ ਨਹੀਂ, ਕੋਈ ਜਾਦੂ ਇਦਾਂ ਦਾ ਬਣਿਆ ਹੀ ਨਹੀਂ ਜਿਹੜਾ ਰੱਬ ਦੇ ਲੋਕਾਂ ਨੂੰ ਹੇਠਾਂ ਸੁੱਟ ਸਕੇ, ਜਿਹੜਾ ਰੱਬ ਦੇ ਲੋਕਾਂ ਨੂੰ ਹਰਾ ਸਕੇ। ਔਰ ਖੁਦਾ ਦੇ ਲੋਕੋ, ਜੇ ਕਿਸੇ ਤੋਂ ਕਾਲਾ ਜਾਦੂ ਏ, ਕਾਲਾ ਇਲਮ ਏ, ਕਹਿੰਦੇ ਜੀ ਬੜਾ ਤਗੜਾ ਇਲਮ ਹੈ, ਤੇ ਤੁਹਾਡੇ ਕੋਲ ਕਿਹੜਾ ਆ? ਸਫੇਦ, ਸੱਚਾ। ਕਾਲੇ ਦਾ ਮਤਲਬ ਹੈ ਹੀ ਝੂਠਾ। ਕਾਲਾ ਗਿਆਨ, ਇਲਮ ਦਾ ਮਤਲਬ ਗਿਆਨ। ਜੇ ਉਹਦੇ ਤੋਂ ਕਾਲਾ ਆ ਤੇ ਤੁਹਾਡੇ ਤੋਂ ਸਫੇਦ ਗਿਆਨ ਹੈ, ਤੁਹਾਡੇ ਕੋਲੋਂ ਪਵਿੱਤਰ ਗਿਆਨ ਹੈ, ਤੁਹਾਡੇ ਕੋਲ ਸੱਚਾ ਗਿਆਨ ਹੈ, ਜਿਹਦੇ ਨਾਲ ਤੁਸੀਂ ਕਾਲੇ ਗਿਆਨ ਨੂੰ ਖਤਮ ਕਰ ਸਕਦੇ ਹੋ।
ਇਸ ਲਈ ਮੇਰੇ ਭਾਈ ਭੈਣੋ, ਪਰਮੇਸ਼ਰ ਦੇ ਉੱਤੇ ਭਰੋਸਾ ਰੱਖੋ, ਪਰਮੇਸ਼ਰ ਦੇ ਉੱਤੇ ਈਮਾਨ ਰੱਖੋ, ਪਰਮੇਸ਼ਰ ਦੇ ਉੱਤੇ ਵਿਸ਼ਵਾਸ ਰੱਖੋ ਤੇ ਉਹ ਤੁਹਾਡੀਆਂ ਅਰਦਾਸਾਂ ਦਾ, ਉਹ ਤੁਹਾਡੀਆਂ ਅਰਜ਼ੋਈਆਂ ਦਾ ਤੁਹਾਨੂੰ ਉੱਤਰ ਜ਼ਰੂਰ ਦੇਵੇਗਾ, ਉਹ ਤੁਹਾਡੇ ਅੰਗ ਸੰਗ ਰਹੇਗਾ। ਸੋ ਇਸ ਲਈ ਕੋਈ ਜਾਦੂ ਨਹੀਂ ਤੁਹਾਡਾ ਵਾਲ ਵਿੰਗਾ ਕਰ ਸਕਦਾ, ਕੋਈ ਟੂਣਾ ਨਹੀਂ, ਕੋਈ ਐਸਾ ਹਥਿਆਰ ਬਣਿਆ ਨਹੀਂ ਜਿਹੜਾ ਤੁਹਾਨੂੰ ਨਾਸ਼ ਕਰੇ। ਸੋ ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਸਾਰਿਆਂ ਨੂੰ ਮੇਰੇ ਵੱਲੋਂ ਫਿਰ ਤੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਬਰਕਤ ਔਰ ਆਸ਼ੀਸ਼ ਦੇ। ਆਮੀਨ।